ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਫਿਰ ਤੋਂ ਇੱਕ ਵਾਰੀ ਲੈ ਕੇ ਆ ਗਏ ਹਾਂ ਤੁਹਾਡੇ ਲਈ ਆਪਾਂ ਕਾਟਨ ਦੇ ਸੂਟ, ਜਿਹਦੇ ਵਿੱਚ ਮਸਲੀਨ ਕਾਟਨ ਵੀ ਆਊਗੀ ਤੇ ਕਾਟਨ ਵੀ ਆਊਗੀ। ਫੈਬਰਿਕ ਮੈਂ ਬੋਲ ਕੇ ਦੱਸੀ ਜਾਊਂਗਾ ਤੁਹਾਨੂੰ ਕਿੰਨਾ ਕਿੰਨਾ ਆ, ਕੱਟ ਕਿੰਨੀ ਆ ਉਹਦੀ ਤੇ ਨਾਲ ਦੁਪੱਟਾ ਕਿਹੜਾ ਆ, ਫੈਬਰਿਕ ਕਾਟਨ ਆ ਜਾਂ ਮਸਲੀਨ ਕਾਟਨ ਆ, ਮੈਂ ਦੋਵੇਂ ਦੱਸੀ ਜਾਊਂਗਾ। ਵੀਡੀਓ ਧਿਆਨ ਨਾਲ ਸੁਣਿਓ। ਤੇ ਬਾਕੀ ਬੇਨਤੀ ਮੈਂ ਹਰ ਵਾਰੀ ਤੁਹਾਨੂੰ ਕਰਦਾ ਹੱਥ ਜੋੜ ਕੇ ਕਿ ਕੋਈ ਵੀ ਚੇਂਜ ਐਕਸਚੇਂਜ ਵਾਲੀ ਪਾਲਿਸੀ ਜਿਹੜੀ ਪਰਸਨਲ ਸੈਟੀਸਫੈਕਸ਼ਨ ਦੇ ਉੱਤੇ ਨਹੀਂ ਜੇ ਹੈਗੀ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਇਹ ਹੈਗਾ ਜੀ ਪਹਿਲਾ ਸੂਟ ਆਪਣੇ ਕੋਲ ਮਸਲੀਨ ਕਾਟਨ ਦਾ। ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਇਹਦਾ। ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਘੈਂਟ ਸੂਟ ਜੇ, ਮਸਲੀਨ ਕਾਟਨ ਦਾ ਜੇ। ਇਹਨੂੰ ਤੁਸੀਂ ਲਾਈਨਿੰਗ ਨਾਲ ਵੀ ਬਣਾ ਸਕਦੇ ਜੇ ਤੇ ਬਿਨਾਂ ਲਾਈਨਿੰਗ ਤੋਂ ਵਿੱਚ, ਦੋਵੇਂ ਆਪਸ਼ਨ ਹੈਗੀਆਂ ਜੇ। ਇਹਦੇ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਜੇ ਆ ਜਿਹੜਾ। ਇਹਨੂੰ ਤੁਸੀਂ ਚਾਹੇ ਪੌਂਚਿਆਂ ਤੇ ਵੀ ਲੈ ਆਓ, ਇਹ ਤੁਹਾਡੇ ਲਈ ਆਪਸ਼ਨਲ ਹੈ। ਤੇ ਨਾਲ ਇਹਦੇ ਹੈਗਾ ਜੇ ਦੁਪੱਟਾ ਮਸਲੀਨ ਕਾਟਨ ਦਾ। ਦੁਪੱਟਾ ਬਹੁਤ ਸ਼ਾਨਦਾਰ ਜੇ, ਖੁੱਲ੍ਹਾ ਡੁੱਲ੍ਹਾ ਜਿਹਾ ਦੁਪੱਟਾ ਇਹਦਾ, ਉਹ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ। ਆਹ ਲਓ ਜੀ। ਤੇ ਆਹ ਪੂਰੀ ਘੈਂਟ ਲੁੱਕ ਜੇ ਸੂਟ ਦੀ, ਚੈੱਕ ਕਰ ਲਓ। ਆਹ ਲਓ ਜੀ, ਇਹਦਾ ਰੇਟ ਹੈਗਾ ਜੇ 750 ਰੁਪਈਆ, 750 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਲਓ ਜੀ, ਆਹ ਵੀ ਆ ਗਿਆ ਜੇ ਫਿਰ ਮਸਲੀਨ ਕਾਟਨ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਬਹੁਤ ਪਿਆਰਾ ਡਿਜ਼ਾਈਨ ਆ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ, ਦੁਪੱਟਾ ਬਹੁਤ ਸ਼ਾਨਦਾਰ ਹੈ। ਦੁਪੱਟਾ ਦਾ ਪੂਰਾ ਐਂਡ ਡਿਜ਼ਾਈਨਰ ਬਣਿਆ ਦੁਪੱਟਾ ਇਹਦਾ। ਆਹ ਲਓ ਜੀ, ਪੂਰੇ ਰੰਗ ਜਿਹੜੇ ਆ ਕੰਟਰਾਸਟ ਜਿਹੜੇ ਇਹਦੇ ਮੈਚਿੰਗ ਕਰਦੇ ਆ, ਕਢਾਈ ਦੇ ਨਾਲ ਰਲਦੇ ਮਿਲਦੇ ਸੇਮ। ਤੇ ਆਹ ਲਓ ਜੀ, ਆਹ ਦੁਪੱਟਾ ਜੇ ਤੇ ਆਹ ਸੂਟ ਜੇ। ਰੇਟ ਇਹਦਾ ਜਿਹੜਾ ਹੈਗਾ ਜੇ ਉਹ ਸੇਮ ਹੀ ਜੇ, 750 ਰੁਪਈਏ। ਆਹ ਲਓ ਜੀ, ਆਹ ਵੀ ਆ ਗਿਆ ਜੇ ਮਸਲੀਨ ਦੇ ਵਿੱਚ। ਪ੍ਰਿੰਟ ਕਹਿੰਦੇ, ਕਢਾਈ ਬਹੁਤ ਸ਼ਾਨਦਾਰ ਜੇ ਇਹਦੀ ਸੂਟ ਦੀ ਵੀ। ਸਾਰੇ ਸੂਟ ਦੇ ਉੱਤੇ ਵਰਕ ਜੇ। ਕੱਟ ਜਿਹੜੀ ਇਹਨਾਂ ਦੀ ਉਹ 3.5 ਮੀਟਰ ਦੇ ਵਿੱਚ ਜੇ ਵੱਡੇ ਪਰ ਦੇ ਨਾਲ। ਤੇ ਆਹ ਇਹਦੀਆਂ ਹੈਗਾ ਜੇ ਬਾਹਾਂ ਦੇ ਉੱਪਰ, ਚਾਹੇ ਇਹਨੂੰ ਪੌਂਚਿਆਂ ਤੇ ਵੀ ਲੈ ਆਓ ਤੁਸੀਂ। ਆਹ ਜੇ ਨਾਲ ਇਹਦੇ ਦੁਪੱਟਾ। ਦੁਪੱਟਾ ਜਿਹੜਾ ਮਸਲੀਨ ਕਾਟਨ ਦਾ ਜੇ, ਡਬਲ ਡਾਈ ਹੋਇਆ ਜੇ ਦੁਪੱਟਾ ਵੀ। ਇਹਦਾ ਵੀ ਰੇਟ ਜਿਹੜਾ ਜੇ ਸੇਮ ਹੀ ਜੇ, 750 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਅਗਲਾ ਪ੍ਰਿੰਟ ਆ ਗਿਆ ਜੇ, ਬਹੁਤ ਸ਼ਾਨਦਾਰ ਆਲ ਓਵਰ ਸੂਟ ਜੇ। ਤੇ ਇਹਦੇ ਆ ਸਾਰਾ ਆਊਗਾ ਜੇ ਘੇਰੇ ਦੇ ਉੱਤੇ ਕਢਾਈ, ਬਹੁਤ ਸੋਹਣੀ ਕਢਾਈ ਹੈ ਇਹਦੀ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਇਹਦਾ ਰੇਟ ਜਿਹੜਾ ਜੇ ਇਹ ਵੀ ਸੇਮ ਹੀ ਤੁਹਾਨੂੰ ਦੇ ਦਾਂਗੇ ਆਪਾਂ 750 ਰੁਪਈਆਂ ਦੇ ਵਿੱਚ ਸਿਰਫ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੈ ਇਹਦੇ ਉੱਪਰ। ਤੇ ਇਹ ਆਪਣੇ ਕੋਲ ਸਾਰਾ ਸਟਾਕ ਹੀ ਜਿਹੜਾ ਇੱਥੋਂ ਤੱਕ ਸੀਗਾ, ਇਹ ਹੈਗਾ ਸੀਗਾ 750 ਵਾਲਾ। ਹੁਣ ਇਹ ਤੋਂ ਬਾਅਦ ਜਿਹੜੇ ਆਉਣਗੇ ਜੇ 850 ਰੁਪਈਆਂ ਵਾਲੇ ਸੂਟ ਆਉਣਗੇ ਜੇ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਬਹੁਤ ਸ਼ਾਨਦਾਰ ਸੂਟ ਜੇ। ਇਹ ਤੁਸੀਂ ਪਹਿਲਾਂ ਵੀ ਵੀਡੀਓ ਵੇਖੀ ਆ ਤੇ ਕਸਟਮਰ ਫੇਰ ਇਹਦੀ ਬਾਰ-ਬਾਰ ਡਿਮਾਂਡ ਕਰਦੇ ਸੀਗੇ ਤੇ ਇਹ ਆਪਾਂ ਫੇਰ 10 ਕੁ ਸੂਟ ਹੋਰ ਰੈਡੀ ਕਰਵਾਏ ਆ। ਆਹ ਲਓ ਜੀ, ਇਹ ਕੱਪੜਾ ਆ ਗਿਆ ਜੇ ਵੈਲ ਕਾਟਨ। ਬਹੁਤ ਸ਼ਾਨਦਾਰ ਸ਼ਰਟ ਜੇ, ਸ਼ਰਟ ਦੇ ਉੱਪਰ ਕਢਾਈ ਸਾਰੀ ਤੇ ਬਾਟਮ ਜਿਹੜੀ ਆ ਉਹਦੇ ਉੱਪਰ ਵੀ ਸਾਰਾ ਵਰਕ ਜੇ। ਆਹ ਲਓ ਜੀ, ਤੇ ਆਹ ਨਾਲ ਆ ਗਿਆ ਜੇ ਦੁਪੱਟਾ ਇਹਦੇ ਮਸਲੀਨ ਕਾਟਨ ਦਾ। ਦੁਪੱਟੇ ਦੇ ਵੀ ਸਾਰੀ ਕਢਾਈ ਜਿਹੜੀ ਜੇ, ਬਹੁਤ ਸੋਹਣਾ ਦੁਪੱਟਾ ਬਣਿਆ ਨਾਲ ਤੇ ਬਹੁਤ ਸ਼ਾਨਦਾਰ ਜਿਹੜਾ ਜੇ ਸੂਟ ਬਣਿਆ। ਤੇ ਇਹ ਤੁਹਾਨੂੰ ਮਿਲ ਜੂਗਾ ਜੇ 850 ਰੁਪਈਆਂ ਦੇ ਵਿੱਚ। ਇਹਦੇ ਵਿੱਚ ਕੰਟਰਾਸਟ ਉਹੀ ਫੇਰ ਸੇਮ ਹੀ ਨੇ। ਤੇ ਇਹ ਆ ਕਿ ਇਹ ਹੁਣ ਇਸ ਟਾਈਮ ਤੇ ਆਪਣੇ ਕੋਲ 10 ਕੁ ਸੂਟ ਹੋਰ ਆਏ ਰੈਡੀ ਹੋ ਗਏ, ਤੁਸੀਂ ਇਹ ਵੀ ਬੁੱਕ ਕਰ ਸਕਦੇ ਜੇ। ਆਹ ਲਓ ਜੀ, ਮਜੈਂਟਾ ਦੇ ਨਾਲ ਤੇ ਇਧਰੋਂ ਆ ਗਈ ਬਾਟਮ ਇਹਦੇ ਨਾਲ ਰਾਇਲ ਬਲੂ, ਦੁਪੱਟਾ ਆ ਗਿਆ ਮਜੈਂਟਾ। ਆਹ ਲਓ ਜੀ, ਇਹ ਆ ਗਈ ਜੇ ਇਹਦੀ ਬਾਟਮ ਬੜੀ ਸ਼ਾਨਦਾਰ ਜੀ। ਤੇ ਆਹ ਆ ਗਿਆ ਜੇ ਇਹਦੇ ਨਾਲ ਦੁਪੱਟਾ ਮਸਲੀਨ ਕਾਟਨ ਦਾ। ਫਿਰ ਇਹਦੇ ਵਿੱਚ ਆ ਗਿਆ ਬਲੈਕ ਕਲਰ। ਲਓ ਜੀ, ਇਹ ਚਾਰ ਕਲਰ ਜੇ ਤੇ ਚਾਰੇ ਜਿਹੜੇ ਜੇ ਚਾਰੇ ਰਿਪੀਟ ਤੇ ਆਏ ਜੇ। ਜਿੰਨੇ ਜਿੰਨੇ ਬੁੱਕ ਕਰਨੇ ਆ ਤੁਸੀਂ ਕਰ ਸਕਦੇ ਜੇ। ਆਹ ਲਓ ਜੀ, ਇਹਦੇ ਵਿੱਚ ਸੇਮ ਉਲਟ ਕੰਟਰਾਸਟ ਆ ਜਾਊਗਾ ਉਹਦੇ ਪਹਿਲੇ ਵਾਲੇ ਦੇ। ਰਾਇਲ ਬਲੂ ਬਾਟਮ ਸੀ ਉਹਦੇ ਵਿੱਚ, ਇਹਦੇ ਵਿੱਚ ਸ਼ਰਟ ਆ ਗਈ ਰਾਇਲ ਬਲੂ। ਆਹ ਲਓ ਜੀ। ਤੇ ਬਾਟਮ ਇਹਦੇ ਨਾਲ ਜਿਹੜੀ ਆ ਗਈ ਜੇ, ਉਹ ਫੇਰ ਆ ਗਈ ਆ ਕਢਾਈ ਵਾਲੀ। ਨਾਲ ਦੁਪੱਟਾ ਆ ਗਿਆ ਮਸਲੀਨ ਦਾ, ਸੇਮ ਉਹੀ ਟਾਈ ਐਂਡ ਡਾਈ ਵਾਲਾ। ਇਹ ਆਪਣੇ ਕੋਲ ਸੂਟ ਆ ਗਏ ਸੀ ਜੇ ਵੈਲ ਕਾਟਨ ਦੇ ਵਿੱਚ 850 ਰੁਪਏ ਦੇ ਵਿੱਚ। ਤੇ ਅੱਗੇ ਤੁਹਾਨੂੰ ਹੋਰ ਦਿਖਾਉਣਾ ਮੈਂ ਸੂਟ, ਬਹੁਤ ਸ਼ਾਨਦਾਰ ਹੈ ਇਹ ਵੀ। ਇਹ ਆਉਣਗੇ ਮਸਲੀਨ ਕਾਟਨ ਦੇ ਪਾਰਟੀ ਵੀਅਰ ਸੂਟ ਜੇ। ਲਓ ਜੀ, ਕਲਰ ਚਾਰਟ ਚੈੱਕ ਕਰਿਓ, ਬਹੁਤ ਹੀ ਪਿਆਰਾ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ ਇਹ ਵੀ। ਆਹ ਲਓ ਜੀ, ਇਹ ਆ ਗਿਆ ਜੇ ਮਸਲੀਨ ਕਾਟਨ ਦੇ ਉੱਤੇ ਤੇ ਆਹ ਸਾਰਾ ਜਿਹੜਾ ਜੇ ਇਹਦੇ ਥ੍ਰੈਡ ਵਰਕ ਜੇ, ਬਹੁਤ ਜ਼ਿਆਦਾ ਸ਼ਾਨਦਾਰ ਵਰਕ ਜੇ, ਨਾਲ ਤਿੱਲੇ ਦਾ ਵਰਕ ਜੇ। ਫਰੰਟ ਸਾਰੀ ਜਿਹੜੀ ਬਹੁਤ ਸੋਹਣੀ ਬਣੀ ਜੇ, ਦੁਪੱਟਾ ਜਿਹੜਾ ਜੇ ਉਹ ਬਹੁਤ ਸ਼ਾਨਦਾਰ ਬਣਿਆ ਜੇ। ਮਸਲੀਨ ਕਾਟਨ ਦਾ ਸੂਟ ਜੇ ਤੇ ਨਾਲ ਮਸਲੀਨ ਦਾ ਹੀ ਦੁਪੱਟਾ ਜੇ। ਲਾਈਨਿੰਗ ਲੱਗਦੀ ਜੇ ਇਹਨਾਂ ਸੂਟਾਂ ਨੂੰ, 3.5 ਮੀਟਰ ਦੀ ਕੱਟ ਜੇ, ਬਰ ਵੱਡਾ ਜੇ। ਕਲਰ ਇਹਦੇ ਵਿੱਚ ਆ ਜਾਣਗੇ ਜੇ, ਚਾਰ ਪੰਜ ਜਿਹਾ ਕਲਰ ਮਿਲ ਜਾਣਗੇ ਤੁਹਾਨੂੰ। ਇਹ ਆ ਗਿਆ ਜੇ ਇੱਕ ਕਲਰ ਇਹਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੇ, ਆਹ ਲਓ ਜੀ, ਬਲੂ ਸ਼ੇਡ, ਬਹੁਤ ਹੀ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਸੂਟ ਜੇ ਇਹ ਵੀ। ਤੇ ਸਕਰੀਨਸ਼ਾਟ ਲੈ ਕੇ ਤੇ ਜਲਦੀ ਜਲਦੀ ਬੁੱਕ ਕਰੋ ਤੁਸੀਂ। ਦੁਪੱਟਾ ਇਹਦੇ ਨਾਲ ਆ ਗਿਆ ਜੇ ਮਸਲੀਨ ਦਾ, ਫਿਰ ਡਿਜ਼ਾਈਨਰ ਉਹੀ ਬਣਿਆ।
ਇਹਦੇ ਵਿੱਚ ਆ ਗਿਆ ਜੇ ਰਾਣੀ ਸ਼ੇਡ, ਇਹ ਵੀ ਬਹੁਤ ਪਿਆਰੀ ਸ਼ੇਡ ਜੇ। ਆ ਲਓ ਜੀ, ਇਹ ਵੀ ਜਿਹੜਾ ਜੇ, ਇਹ ਵੀ ਮਸਲੀਨ ਕਾਟਨ ਦੇ ਉੱਤੇ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ 850 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸਾਰੇ ਸੂਟ ਤੁਹਾਨੂੰ ਮਿਲਣਗੇ ਜੇ 850 ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਇਹ ਆ ਗਿਆ ਜੇ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਪਿੰਕ ਕਲਰ। ਤੇ ਆਹ ਆ ਗਿਆ ਜੇ ਦੁਪੱਟਾ। ਇਹ ਸਿੰਗਲ ਸੂਟ ਹੀ ਜੇ ਬਸ ਰਹਿ ਗਿਆ ਆਪਣੇ ਕੋਲ, ਆਪਾਂ ਤੁਹਾਨੂੰ ਦੇਤਾ ਅੱਜ ਵੀਡੀਓ 'ਚ ਪਾ ਕੇ। ਇਹਦੇ ਬਹੁਤ ਸ਼ਾਨਦਾਰ ਜਿਹੜੀ ਕਢਾਈ ਆ ਉਹ ਹੋਈ ਜੇ ਬਾਟਮ ਤੇ, ਤੁਸੀਂ ਉਹ ਘੇਰੇ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਆਹ ਜਿਹੜੀ, ਆਹ ਲਓ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਸੂਟ ਹੋਰ ਦਿਖਾਉਣਾ ਮੈਂ ਬਲੈਕ, ਉਹ ਬਲੈਕ ਦਿਓ। ਆਹ ਲਓ ਜੀ, ਇਹ ਵੀ ਆ ਗਿਆ ਜੇ ਕੈਮਰਿਕ ਕਾਟਨ ਦੇ ਉੱਤੇ ਸੂਟ, ਤੇ ਬੜਾ ਹੀ ਸੋਹਣਾ ਜਿਹਾ ਸੂਟ ਜੇ ਤੇ ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਜੇ ਇਹਦਾ। ਇਹ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ। ਆਹ ਲਓ ਜੀ, ਇਹ ਇੱਕੋ ਸੋਲੋ ਕਲਰ ਜੇ ਤੇ ਸੂਟ ਵੀ ਸਿੰਗਲ ਹੀ ਜੇ ਬਸ। ਇਹ ਤੁਹਾਨੂੰ ਮਿਲੂਗਾ ਜੇ ਸਿਰਫ ਅੱਜ ਦਾ ਰੇਟ ਜੇ ਇਹਦਾ 850 ਰੁਪਈਏ। ਦੁਪੱਟਾ ਇਹਦੇ ਨਾਲ ਆ ਗਿਆ ਜੇ ਕਾਟਨ ਦਾ, ਮਸਲੀਨ ਕਾਟਨ ਦਾ ਦੁਪੱਟਾ ਜੇ। ਦੁਪੱਟੇ ਦੇ ਉੱਪਰ ਜਿਹੜਾ ਜੇ ਸੇਮ ਕਢਾਈਆਂ ਨਾਲ ਦੇ ਮੈਚਿੰਗਾਂ ਜਿਹੜੀਆਂ ਜੇ ਉਹ ਬਣੀਆਂ। ਤੇ ਅੱਗੇ ਆ ਗਏ ਜੀ ਹੁਣ ਪੈਚ ਵਰਕ ਦੇ ਵਿੱਚ ਸੂਟ ਆ ਗਏ ਕਾਟਨ ਦੇ, ਬਹੁਤ ਪਿਆਰੀ ਪਿਓਰ ਕਾਟਨ ਜਿਹੜੀ ਜੇ ਉਹ ਕੁਆਲਿਟੀ ਆ। ਤੇ ਪੈਚ ਜਿਹੜੇ ਜੇ ਨੈਕ ਦੇ ਉੱਤੇ ਬਣੇ ਆ ਬਹੁਤ ਸ਼ਾਨਦਾਰ। ਇਹ ਸਾਰਾ ਜਿਹੜਾ ਜੇ ਪੈਚ ਵਰਕ ਆ, ਪੈਚ ਦੇ ਨਾਲ ਉੱਪਰ ਕਢਾਈ, ਥ੍ਰੈਡ ਵਰਕ, ਤੇ ਕਲਰ ਹੈਗਾ ਜੇ ਗ੍ਰੇ ਇਹਦਾ। ਬੜੀ ਸੌਫਟ ਜਿਹੀ ਕੁਆਲਿਟੀ ਤੇ ਘੈਂਟ ਜਿਹਾ ਸੂਟ ਜੇ। ਨਾਲ ਇਹਦੇ ਆ ਜੂਗੀ ਜੇ ਬਾਟਮ, ਬਾਟਮ ਦੇ ਉੱਤੇ ਆ ਜੂਗਾ ਵਰਕ ਸਾਰੇ ਹੀ ਇਹਦੇ। ਆਹ ਲਓ ਜੀ, ਤੇ ਨਾਲ ਇਹਦੇ ਦੁਪੱਟਾ, ਦੁਪੱਟੇ ਦੇ ਉੱਤੇ ਪੱਟੀ ਲੱਗੀ ਜੇ, ਮਸਲੀਨ ਕਾਟਨ ਦਾ ਦੁਪੱਟਾ ਜੇ, ਡਬਲ ਡਾਈ ਹੋਇਆ। ਆਹ ਲਓ ਜੀ। ਤੇ ਆਹ ਸੋਹਣਾ ਜਿਹਾ ਸੂਟ ਪੂਰਾ ਘੈਂਟ ਲੁੱਕ ਦੇ ਵਿੱਚ ਜਿਹੜਾ ਜੇ ਰੈਡੀ ਹੁੰਦਾ ਜੇ। ਇਹਦੇ ਵਿੱਚ ਕਲਰ ਆ ਗਿਆ ਜੇ ਅੱਗੇ ਮਸਟਰਡ, ਔਰੰਜ ਮਸਟਰਡ ਜਿਹਾ ਕਲਰ ਆ, ਬੜਾ ਸੋਹਣਾ ਜਿਹਾ। ਇਹਦੇ ਵੀ ਨੈਕ ਤੇ ਪੈਚ ਵਰਕ ਜੇ ਸਾਰਾ ਹੀ, ਪਲੱਸ ਕਢਾਈ ਜੇ। ਨਾਲ ਬਾਟਮ ਜਿਹੜੀ ਹੈ ਇਹਦੇ ਆ ਗਈ ਜੇ ਵਾਈਟ ਕਲਰ ਦੀ, ਤੇ ਬਾਟਮ ਦੇ ਉੱਤੇ ਜਿਹੜਾ ਜੇ ਉਹ ਵੀ ਵਰਕ ਹੈ ਇਹਦੇ। ਤੇ ਨਾਲ ਆ ਗਿਆ ਜੇ ਇਹਦੇ ਦੁਪੱਟਾ, ਦੁਪੱਟਾ ਆ ਗਿਆ ਜੇ ਮਸਲੀਨ ਦਾ, ਤੇ ਦੁਪੱਟੇ ਦੇ ਵੀ ਜਿਹੜਾ ਜੇ ਵਰਕ ਆ, ਪੱਲਿਆਂ ਦੇ ਉੱਤੇ ਆਊਗਾ ਪੱਟੀ ਦਾ ਵਰਕ, ਪਲੱਸ ਨਾਲ ਲੈਸ ਲੱਗੀ, ਡਬਲ ਡਾਈ ਦੁਪੱਟਾ ਜੇ ਮਸਲੀਨ ਕਾਟਨ ਦਾ। ਬਹੁਤ ਸ਼ਾਨਦਾਰ ਸੂਟ ਨੇ ਤੇ ਬਹੁਤ ਹੀ ਸੋਹਣੇ ਸੂਟ ਨੇ।
ਆਹ ਲਓ ਜੀ, ਆਹ ਕਲਰ ਜਿਹੜਾ ਜੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਜੇ ਤੇ ਬੜੀ ਜ਼ਿਆਦਾ ਡਿਮਾਂਡ ਸੀਗੀ ਇਹਦੀ ਵੀ। ਇਹ ਵੀ ਰਿਪੀਟ ਹੋ ਗਿਆ ਜੇ ਸਟਾਕ। ਜਿਹੜੇ ਜਿਹੜੇ ਭੈਣ ਭਰਾ ਸਾਡੇ ਕਸਟਮਰ ਕਿਸੇ ਨੇ ਲੈਣੇ ਆ, ਲੈ ਸਕਦੇ ਜੇ ਆਪਣੇ ਕੋਲ। ਆਹ ਲਓ ਜੀ। ਇਹਦੇ ਨਾਲ ਬਾਟਮ ਬਹੁਤ ਸ਼ਾਨਦਾਰ ਜੇ, ਬਾਟਮ ਤੇ ਵੀ ਸਾਰੇ ਵਰਕ ਜੇ ਤੇ ਦੁਪੱਟਾ ਜਿਹੜਾ ਜੇ ਉਹਦਾ ਮਸਲੀਨ ਦਾ ਹੈ ਹੀ ਵਧੀਆ। ਆਹ ਲਓ ਜੀ। ਆਹ ਲਓ ਜੀ, ਕਰ ਲਓ ਚੈੱਕ ਇਹਨੂੰ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 850 ਰੁਪਈਆਂ ਦੇ ਵਿੱਚ। ਤੇ ਇੱਕ ਹੋਰ ਆਪਣੇ ਕੋਲ ਸੂਟ ਬਹੁਤ ਸ਼ਾਨਦਾਰ ਆ ਗਏ ਜੇ ਡਿਜੀਟਲ ਕਾਟਨ ਦੇ ਵਿੱਚ। ਆਹ ਲਓ ਜੀ, ਸ਼ਰਟ ਦਾ ਫੈਬਰਿਕ ਜਿਹੜਾ ਜੇ ਉਹ ਹੈਗਾ ਜੇ ਡਿਜੀਟਲ ਕਾਟਨ ਤੇ ਬੜੀ ਸ਼ਾਨਦਾਰ ਜੀ ਕਾਟਨ ਜੇ ਤੇ ਥੋੜਾ ਥੋੜਾ ਜਿਹਾ ਟੱਚ ਇਹਦਾ ਜਿਹੜਾ ਜੇ ਮਸਲੀਨ ਦਾ ਜਿੱਦਾਂ ਹੁੰਦਾ ਇਦਾਂ ਦਾ ਤੇ ਬਹੁਤ ਸ਼ਾਨਦਾਰ ਜਿਹੜਾ ਜੇ ਇਹਦਾ ਫੈਬਰਿਕ ਆ। ਤੇ ਇਹ ਨੈਕ ਦੇ ਉੱਤੇ ਕਢਾਈ ਜੇ ਇਹਦੇ, ਇਹ ਥੱਲੇ ਘੇਰੇ ਦੇ ਉੱਪਰ ਜੇ ਸਾਰਾ ਵੇਖ ਸਕਦੇ ਜੇ ਵਰਕ ਤੁਸੀਂ, ਬੜਾ ਸ਼ਾਨਦਾਰ। ਤੇ ਨਾਲ ਇਹਦੇ ਹੈਗੀ ਜੇ ਬਾਟਮ, ਬਾਟਮ ਆਊਗੀ ਜੇ ਮਸਲੀਨ ਦੀ, ਬਾਟਮ ਦੇ ਉੱਤੇ ਵਰਕ ਆ ਗਿਆ ਇਹਦੇ ਤੇ ਨਾਲ ਆ ਗਿਆ ਦੁਪੱਟਾ ਕੋਟਾ ਡੋਰੀਆ ਦਾ। ਆਹ ਲਓ ਜੀ, ਡਬਲ ਡਾਈ ਦੁਪੱਟਾ ਜੇ ਬੜਾ ਹੀ ਸ਼ਾਨਦਾਰ। ਤੇ ਇਹ ਤੁਹਾਨੂੰ ਮਿਲ ਜੂਗਾ ਜੇ 850 ਰੁਪਈਆਂ ਦਾ ਪ੍ਰਿੰਟ ਸੂਟ, ਬਹੁਤ ਸ਼ਾਨਦਾਰ। ਤੇ ਇਹਦੇ ਵਿੱਚ ਕਲਰ ਮਿਲ ਜਾਣਗੇ ਜੇ ਤੁਹਾਨੂੰ। ਆਹ ਲਓ ਜੀ, ਦੂਜਾ ਕਲਰ ਆ ਗਿਆ। ਚੈੱਕ ਕਰ ਲਓ, ਮਹਿੰਦੀ ਸ਼ੇਡ, ਬਹੁਤ ਜ਼ਿਆਦਾ ਪਿਆਰੀ ਸ਼ੇਡ ਜੇ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਜੇ, ਨੈਕ ਤੇ ਵੀ ਆ, ਘੇਰੇ ਤੇ ਵੀ ਆ। ਤੇ ਬਾਟਮ ਜਿਹੜੀ ਜੇ ਉਹ ਮਸਲੀਨ ਦੀ ਨਾਲ, ਬਿਨਾਂ ਲਾਈਨਿੰਗ ਤੋਂ ਬਾਟਮ ਤੇ ਸ਼ਰਟ ਜਿਹੜੀ ਜੇ ਸਟਿਚ ਹੋ ਜਾਂਦੀ ਜੇ, ਤੁਸੀਂ ਬੜੇ ਆਰਾਮ ਨਾਲ ਬਣਾ ਸਕਦੇ ਜੇ ਇਹਨੂੰ। ਆਹ ਲਓ ਜੀ, ਆਹ ਬਾਟਮ ਦਾ ਵਰਕ ਜੇ ਤੇ ਆਹ ਨਾਲ ਆ ਗਿਆ ਜੇ ਦੁਪੱਟਾ ਇਹਦੇ ਸੇਮ ਬਾਟਮ ਦੇ ਨਾਲ ਦਾ ਕੰਟਰਾਸਟ। ਆਹ ਲਓ ਜੀ, ਕਰੋ ਚੈੱਕ, ਬਹੁਤ ਸ਼ਾਨਦਾਰ ਸੂਟ ਜੇ ਇਹ ਵੀ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜੂਗਾ। ਆਹ ਲਓ ਜੀ, ਇਹ ਵੀ ਬੜਾ ਪਿਆਰਾ ਕਲਰ ਜੇ। ਤੇ ਇਹਦੇ ਨਾਲ ਬਾਟਮ ਜਿਹੜੀ ਆ ਜੂਗੀ ਜੇ ਬਹੁਤ ਸ਼ਾਨਦਾਰ ਪਿਆਜੀ ਜੇ ਸ਼ੇਡ ਦੀ। ਆਹ ਲਓ ਜੀ। ਤੇ ਨਾਲ ਆ ਗਿਆ ਜੇ ਦੁਪੱਟਾ ਇਹਦੇ ਬਹੁਤ ਸ਼ਾਨਦਾਰ। ਲਓ ਜੀ, ਅੱਗੇ ਆ ਗਿਆ ਜੇ ਸੂਟ ਆਪਣੇ ਕੋਲ ਬਹੁਤ ਹੀ ਸੋਹਣਾ, ਬਹੁਤ ਸ਼ਾਨਦਾਰ ਕਾਟਨ ਦੇ ਵਿੱਚ। ਤੇ ਇਹ ਹੈਗਾ ਜੇ ਪਿਓਰ ਕੈਮਰਿਕ ਕਾਟਨ ਦਾ ਸੂਟ ਤੇ ਨੈਕ ਦੇ ਉੱਤੇ ਜੇ ਡਿਜ਼ਾਈਨ ਬੜਾ ਹੀ ਸ਼ਾਨਦਾਰ ਇਹਦਾ ਸੂਟ ਦਾ। ਇਹ ਤੁਸੀਂ ਵੇਖ ਸਕਦੇ ਜੇ ਪੈਚ ਵਰਕ ਦੇ ਥੱਲੇ ਇਹਦੇ ਜੇ ਘੇਰੇ ਦੇ ਉੱਤੇ ਡਿਜ਼ਾਈਨ।
ਪਹਿਲਾਂ ਇਹਦੇ ਵਿੱਚ ਕੱਲੇ ਆਏ ਸੀਗੇ ਨੈਕ ਦੇ ਉੱਤੇ ਪੈਚ ਵਰਕ ਵਾਲੇ ਡਿਜ਼ਾਈਨ, ਹੁਣ ਇਹਦੇ ਆ ਗਏ ਘੇਰੇ ਦੇ ਉੱਤੇ ਨਾਲ। ਤੇ ਕੱਪੜਾ ਹੈਗਾ ਜੇ ਪਿਓਰ ਕੈਮਰਿਕ ਕਾਟਨ ਦਾ ਤੇ ਦੁਪੱਟਾ ਜਿਹੜਾ ਜੇ ਉਹ ਨਾਲ ਆ ਗਿਆ ਜੇ ਪਿਓਰ ਦਾ। ਬਹੁਤ ਸ਼ਾਨਦਾਰ ਕੁਆਲਿਟੀ ਜੇ, ਪਿਓਰ ਦਾ ਮਤਲਬ ਪਿਓਰ ਦਾ। ਫੋਰ ਸਾਈਡ ਜਿਹੜੀ ਜੇ ਲੈਸ ਲੱਗੀ ਜੇ ਇਹਦੇ। ਇਹਦਾ ਰੇਟ ਜਿਹੜਾ ਜੇ 1050 ਰੁਪਏ ਜੇ, ਸ਼ਿਪਿੰਗ ਇਹਦੇ ਵਿੱਚ ਜਿਹੜੀ ਜੇ ਉਹ ਫ੍ਰੀ ਜੇ। ਆ ਲਓ ਜੀ, ਆ ਵੀ ਆ ਗਿਆ ਜੇ ਬੜਾ ਹੀ ਸ਼ਾਨਦਾਰ ਪ੍ਰਿੰਟ ਤੇ ਉੱਪਰ ਓਨਾ ਹੀ ਸੋਹਣਾ ਇਹਦੇ ਜਿਹੜਾ ਜੇ ਵਰਕ। ਤੇ ਆ ਆ ਗਿਆ ਇਹਦੇ ਘੇਰੇ ਦੇ ਉੱਤੇ ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਇਹ ਵੀ ਆਊਗਾ ਪਿਓਰ ਦਾ। ਆ ਲਓ ਜੀ, ਇਹ ਹੈਗਾ ਜੇ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਡਬਲ ਸ਼ੇਡ ਡਾਈ ਹੋਇਆ ਪਿਓਰ ਦਾ। ਇਹਦਾ ਰੇਟ ਜੇ 1050 ਰੁਪਏ, ਪਿਓਰ ਕੈਮਰਿਕ ਕਾਟਨ ਦਾ ਸੂਟ ਜੇ, ਬਹੁਤ ਸ਼ਾਨਦਾਰ ਕੁਆਲਿਟੀ ਜੇ ਸੂਟ ਦੀ। ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਲਾਸਟ ਕਲਰ ਬਲੈਕ ਸੂਟ। ਆ ਲਓ ਜੀ, ਬਲੈਕ ਸੂਟ ਜਿਹੜਾ ਜੇ ਇਹ ਵੀ ਬੜਾ ਸ਼ਾਨਦਾਰ ਜੇ ਤੇ ਬਹੁਤ ਹੀ ਜਾਨਦਾਰ ਪ੍ਰਿੰਟ ਜੇ ਤੇ ਬਹੁਤ ਹੀ ਸੋਹਣਾ ਸੂਟ ਜੇ। ਘੇਰੇ ਦੇ ਉੱਤੇ ਆ ਗਏ ਜੇ ਵਰਕ ਇਹਨਾਂ ਦੇ। ਪਹਿਲਾਂ ਜਿਹੜੇ ਸੂਟ ਆਏ ਸੀਗੇ ਨੈਕ ਤੇ ਪੈਚ ਵਾਲੇ ਸੀਗੇ, ਨਾਲ ਦੁਪੱਟੇ ਪਿਓਰ ਦੇ, ਤੇ ਹੁਣ ਜਿਹੜੇ ਆ ਗਏ ਆ ਇਹਨਾਂ ਦੇ ਨਾਲ ਆ ਗਏ ਜੇ ਘੇਰੇ ਦੇ ਉੱਤੇ ਵਰਕ। ਤੇ ਆ ਆ ਗਿਆ ਜੇ ਇਹਦੇ ਨਾਲ ਬਲੈਕ ਕਲਰ ਦਾ ਡਬਲ ਸ਼ੇਡ ਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ। ਤੇ ਇਹ ਸਾਰਾ ਹੈਗਾ ਸਟਾਕ ਆਪਣੇ ਕੋਲ ਅੱਜ ਦਾ 750 ਤੋਂ ਲੈ ਕੇ ਤੇ 1050 ਦੀ ਰੇਂਜ ਦੇ ਵਿੱਚ ਵਿੱਚ ਕਾਟਨ ਦੇ ਸੂਟ ਬਹੁਤ ਸੋਹਣੇ ਸੋਹਣੇ। ਤੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਫੈਬਰਿਕ ਵੀ ਦੱਸ ਦਿੱਤਾ, ਡਿਟੇਲ ਵੀ ਦੱਸ ਦਿੱਤੀ ਆ। ਫਿਰ ਵੀ ਤੁਸੀਂ ਜੇ ਤੁਹਾਨੂੰ ਕੋਈ ਵੀ ਤੁਹਾਡੇ ਮਨ 'ਚ ਕੋਈ ਡਾਊਟ ਜਾਂ ਕੁਝ ਵੀ ਰਹਿੰਦਾ, ਕਲੈਰੀਫਿਕੇਸ਼ਨ ਕੋਈ ਵੀ ਕਰਨ ਵਾਲੀ, ਤੇ ਤੁਸੀਂ ਸਾਡੇ ਕੋਲ ਕਲੀਅਰ ਕਰ ਸਕਦੇ ਜੇ। ਤੁਸੀਂ ਮੈਸੇਜ ਕਾਲ ਕਰਕੇ ਸਾਨੂੰ ਪੁੱਛ ਸਕਦੇ ਜੇ, ਆਪਾਂ ਹਰ ਇੱਕ ਡਿਟੇਲ ਜਿਹੜੀ ਤੁਹਾਨੂੰ ਦੱਸਾਂਗੇ, ਫਿਰ ਤੁਸੀਂ ਆਰਡਰ ਕਰ ਸਕਦੇ ਜੇ। ਬਾਕੀ ਇਹ ਆ ਕਿ ਕੱਪੜਾ ਦੀ ਕੁਆਲਿਟੀ ਪੂਰੀ ਘੈਂਟ ਦੇਵਾਂਗੇ ਤੁਹਾਨੂੰ, ਕੋਈ ਉਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ। ਚੇਂਜ ਐਕਸਚੇਂਜ ਕੁਛ ਨਹੀਂ ਹੈਗਾ, ਉਹਦੇ ਲਈ ਮਾਫੀ ਜੇ ਸਾਡੇ ਕੋਲੋਂ। ਤੇ ਇਹ ਸਾਰੇ ਸੋਹਣੇ ਸੋਹਣੇ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ। ਤੇ ਫਿਰ ਮਿਲਦੇ ਤੁਹਾਨੂੰ ਆਪਾਂ ਨਵੇਂ ਸਟਾਕ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ।